ਕੀ ਲੈ ਬੈ ਇਹ ਕੜੀ ਗੱਲ ਆ ਅਜਾ ਨਾ ਨੂੰ ਲਾਸ਼ ਲੈ ਕੇ ਦੇਤੀ ਆ ਸਰਕਾਰ ਨੇ ਸਭ ਕੁਝ ਨਾ ਨਹੀਂ ਕੀਤਾ ਇਹਨਾਂ ਨੇ ਆਪ ਹੀ ਫੋਨ ਦੀ ਲੋਕੇਸ਼ਨ ਕੀਤੀ ਆ ਇਹਨਾਂ ਨੇ ਕੁਝ ਨਹੀਂ ਕੀਤਾ ਉਹਦੋਂ ਦਾ ਤੇ ਹੁਣ ਇਹਨਾਂ ਨੇ ਹਨਫੂਨ ਕਰਤਾ ਕਿ ਤੁਹਾਡੀ ਲਾਸ਼ ਨਹੀਂ ਲੱਭੀ ਆ ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ ਇਹਨਾਂ ਨੂੰ ਮੋਟਰਸਾਈਕਲ ਕਿਉਂ ਨਹੀਂ ਮਾਰਦਾ ਮਿਲਿਆ ਵਾ 2 ਮਿੰਟ ਪਿੱਛੇ ਹੋ ਯਾਰ ਕੋਈ ਨਹੀਂ ਸੁਣੀ ਭੁੱਲ ਗਿਆ ਤੰਦੇ ਹੀ ਵਾਈ ਨਹੀਂ ਸੁਣੀ ਅੜੀ ਕੋਈ ਨਹੀਂ ਸੁਣੀ ਤੰਦੇ ਅੱਜ ਭੁੱਲ ਲੈ ਬਤਾਉਂਦਾ ਮਟਰ ਆ ਗਿਆ ਮੇਰੇ ਯਾਰ ਪੰਜਾਬੀ ਇੰਡਸਟਰੀ ਦੀ ਹੁਣੇ-ਹੁਣੇ ਰਿਲੀਜ਼ ਹੋਈ ਹਿੱਟ ਫਿਲਮ ਗੁਰੂ ਨਾਨਕ ਜਹਾਜ਼ ਜਿਸ ਦੇ ਵਿੱਚ ਤਸਰੀਮ ਜਸੜ ਵੀ ਸੀ ਅਤੇ ਇਸ ਫਿਲਮ ਦੇ ਵਿੱਚ ਇੱਕ ਅਮਰਿਤਧਾਰੀ ਸਿੱਖ ਗਤਕਾ ਅਧਿਆਪਕ ਦੇ ਵੱਲੋਂ ਵੀ ਭੂਮਿਕਾ ਨਹੀਂ ਪਾਈ ਗਈ ਸੀ ਹੁਣ ਉਸ ਦੇ ਬਾਬਤ ਹੀ ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਉਹਨਾਂ ਦਾ ਪਰਿਵਾਰ ਤੜਪ ਰਿਹਾ ਸੀ ਪੁਲਿਸ ਵਾਲਿਆਂ ਦੇ ਕੋਲ ਜਾ ਕੇ ਗੁਹਾਰ ਲਗਾ ਰਿਹਾ ਸੀ ਕਿ ਸਾਡੇ ਪੁੱਤ ਨੂੰ ਲੱਭ ਦੋ ਹੁਣ ਪਤਾ ਲੱਗਿਆ ਹੈ ਕਿ ਉਸ ਦੀ ਗਲੀ ਸੜੀ ਮ੍ਰਿਤਕ ਦੇ ਸੜਕ ਦੇ ਕੰਡਿਓ ਮਿਲੀ ਹੈ ਕਪੂਰਥਲਾ ਦੇ ਵਿੱਚ ਪੰਜਾਬੀ ਫਿਲਮ ਦੇ ਵਿੱਚ ਕੰਮ ਕਰ ਚੁੱਕੇ ਅਧਿਆਪਕ ਦੀ ਮ੍ਰਿਤਕ ਦੇ ਮਿਲਣ ਤੋਂ ਬਾਅਦ ਹਰ ਪਾਸੇ ਹਾਹਾਕਾਰ ਮਚ ਗਈ हाल ही ਦੇ ਵਿੱਚ ਰਿਲੀਜ਼ ਹੋਈ ਫਿਲਮ ਗੁਰਨਾਨਕ ਜਹਾਜ਼ ਦੇ ਵਿੱਚ ਉਸਤੇ ਕੰਮ ਦੀ ਤਾਰੀਫ਼ ਕੀਤੀ ਗਈ ਸੀ ਪਰ ਉਸ ਤੋਂ ਪਤਾ ਲੱਗ ਰਿਹਾ ਹੁਣ ਕਿ ਇਸ ਗਤਕਾ ਅਧਿਆਪਕ ਦੀ 6 ਦਿਨਾ ਤੋਂ ਜੋ ਕਿ ਲਾਪਤਾ ਸੀ ਬੁੱਧਵਾਰ ਸਵੇਰ ਨੂੰ ਸੜਕ ਕਿਨਾਰੇ ਹੀ ਵਿਗੜੀ ਹੋਈ ਹਾਲਤ ਦੇ ਵਿੱਚ ਮ੍ਰਿਤਕ ਦੇ ਮਿਲੀ ਇਸ ਮੁੰਡੇ ਦੀ ਪਛਾਣ ਸੋਤ ਸਿੰਘ ਦੇ ਵਜੋਂ ਹੋਈ ਹੈ ਜੋ ਕਿ ਪੱਟੀ ਦੇ ਪਿੰਡ ਸਰਹਾਲੀ ਕਲਾ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਸੀ ਮ੍ਰਿਤਕ ਸੋਦ ਸਿੰਘ ਦਾ ਕਾਲ ਗੱਡਮੀ ਤਲੀਵਾਲ ਵੇਟ ਅਤੇ ਰਾਏਪੁਰ ਪੀਰ ਬਖਸ਼ ਵਾਲਾ ਵਿਖੇ ਗਤਕਾ ਅਧਿਆਪਕ ਵਜੋਂ ਤਾਇਨਾਤ ਸੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੁਲਤਪੁਲਿਸ ਸਟੇਸ਼ਨ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ ਪਰ ਪੁਲਿਸ ਨੇ ਉਨ੍ਹਾਂ ਦੇ ਨਾਲ ਸਹਿਯੋਗ ਨਹੀਂ ਕੀਤਾ ਇਹ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ ਮ੍ਰਿਤਕ ਦੇ ਪਰ ਆਦੀ ਸ਼ਿਕਾਇਤ ਤੇ ਬੱਤੂ ਟਿੰਗਾ ਪੁਲਿਸ ਸਟੇਸ਼ਨ ਨੇ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਇਹ ਮਾਮਲਾ ਦਰਜ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਿਲਹਾਲ ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ ਕਿੰਨਾ ਵੱਡਾ ਸਦਮਾ ਉਹਨਾਂ ਨੂੰ ਪਹੁੰਚਿਆ ਜਵਾਨ ਪੁੱਤ ਦੇ ਇਸ ਤਰ੍ਹਾਂ ਚਲੇ ਜਾਣ ਦੇ ਨਾਲ ਉਹਨਾਂ ਦੇ ਮੂੰਹੋਂ ਸੁਣਦੇ ਆ ਅਕੈਡਮੀ ਜੋ ਉੱਥੇ ਡਿਊਟੀ ਕਰਦਾ ਸ਼ੁੱਕਰਵਾਰ ਤੋਂ ਲਾਤਦਾ ਆ ਅਸੀਂ ਆਦਵਾ ਜਾ ਕੇ ਇਹਨਾਂ ਨੂੰ ਰਿਪੋਰਟ ਲਗਾਈ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਅਸੀਂ ਆਪ ਕੈਮਰੇ ਚੈੱਕ ਕੀਤੇ ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ ਇਹਨਾਂ ਨੇ ਕੁਝ ਨਹੀਂ ਕੀਤਾ ਉਸ ਦਿਨ ਦਾ ਤੇ ਹੁਣ ਇਹਨਾਂ ਨੇ ਹਨਫੋਨ ਕਰਤਾ ਕਿ ਤੁਹਾਡੀ ਲਾਸ਼ ਨਹੀਂ ਲੱਭੀ ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ ਇਹਨਾਂ ਨੂੰ ਮੋਟਰਸਾਈਕਲ ਕਿੰਨੀ ਵਾਰਦਾ ਮਿਲਿਆ ਵਾ ਸ਼ੁਕਰਵਾਰਦਾਰ ਸ਼ੁਕਰਵਾਰਦਾਰ ਮੋਟਰੀ ਆ ਗਏ ਇਹਨਾਂ ਨੂੰ ਮਿਲਿਆ ਨਾਨੂ ਦੰਸਿਆ ਕੇ ਉਹਨੀਆਂ ਜਲਾਸ਼ ਨੂੰ ਕਿਹਨੇ ਪਾਇਆ ਇਹ ਕਿਹੜੀ ਗੱਲ ਆ ਅਜਨ ਨੂੰ ਨਾਨੂ লাশ ਲੈ ਕੇ ਦੇਤੀ ਐ ਸਰਕਾਰ ਨੇ ਸਭ ਕੁਝ ਇਹਨਾਂ ਨੇ লাশ ਵੀ ਗੰਦੀ ਮਿਲੀ ਆ ਇਹਨਾਂ ਜ਼ਰਵਾਡ ਕੋ ਜੂੜ ਬੋਲਿਆ ਵਾ ਵੀ লাশ ਨਹੀਂ ਮਿਲਦੀ ਮੁੰਡਾ ਨਹੀਂ ਕਾਲ ਕੈਡਮੀ ਢਾਲੀ ਵਾਲ ਬੇੜ ਤੇ ਕਾਲ ਕੈਡਮੀ ਰਾਏਪੁਰ ਪੀਰ ਬਖਸ਼ ਗੱਤ ਦਾ ਟੀਚਰ ਹੈ ਫੁੱਲਾਤ ਰਹਿੰਦੇ ਸੀਗੇ ਤੇ ਫੁੱਲਾਤ ਤੋਂ ਸ਼ੁਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੀ ਆਵਾਂ ਲੜਾਈ ਦਾ ਕਰਕੇ ਜਿਹੜਾ ਪਿੰਡ ਸਕੂਲ ਬਾਂਦਾ ਤੇ ਮੈਂ ਪਿੰਡ ਆ ਰਿਹਾ ਹਾਂ ਹਾਂ ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਨ ਉੱਥੇ ਪੁਲhat ਲਿਖਾਈ ਆ ਪੁਲhat ਠਾੜਾ ਠਾਣਾ ਹੈਗਾ ਉੱਥੇ ਲਗਾਈ ਦੀ ਵੀ ਪਿੱਛੇ ਹੀ ਉੱਥੇ ਅਸੀਂ ਆਪਣੇ ਬਿਹਾਰ ਤੇ ਸਾਰੀ ਜਿਹੜੀ ਕੈਮਰੇ ਕੰਗਰੇ ਲੱਤਣੇ ਆਪਣੇ ਬਿਹਾਰ ਤੇ ਕਾਰਵਾਈ ਕੀਤੀ ਆ ਉਸਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ ਜਿਹਦਾ ਨੰਬਰ ਆ ਪੀਵੀ 46 ਏਸੀ ਅਮਦੇ ਕੀਤਾ ਇਹ ਮੋਟਰਸਾਈਕਲ ਮੇਰੇ ਨਾਮ ਤੇ ਰਜਿਸਟਰਡ ਆ ਜਿਹਨੂੰ ਆਪਣੇ ਅ ਨੰਬਰ ਪਲੇਟ ਸਰਕਾਰੀ ਆਉਂਦੀ ਆ ਤੇ ਆਪਣਾ ਨੰਬਰ ਜਿਹੜਾ ਨਾਲ ਉਹ ਅਟੈਚ ਹੁੰਦਾ ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਸੀ ਤੇ ਤੁਹਾਡਾ ਮੋਟਰਸਾਈਕਲ ਇਦਾਂ ਸਾਡੇ ਕੋਲ ਬਰਾਮਦ ਹੋਇਆ ਅੱਜ ਇਹਨਾਂ ਨੂੰ ਲਾਸ਼ ਮਿਲੀ ਆ 6ਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੁੰਡੀ ਮੋੜ ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ ਇਹ ਇਹਦਾ ਤੁਸੀਂ ਆ ਕੇ ਪਤਾ ਕਰੋ ਵੀ ਤੁਹਾਡੀ ਆ ਕੀੜੇ ਪਏ ਮੇਰੇ ਭਰਾ ਦੀ ਲਾਸ਼ ਵੇਖੀ ਅੱਜ ਹੀ ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ লাশ ਆ ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਇਹਦੇ ਨਾਲੇ ਸਾਡਾ ਨਾ ਰਾਬਤਾ ਕਿਉਂ ਨਹੀਂ ਕੀਤਾ 6 ਦਿਨ ਹੋ ਗਏ ਅਸੀਂ ਸਾਰੇ ਕੈਮਰੇ ਆਪ ਕੋ ਖੰਡੇ ਆ ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ ਅਸੀਂ ਸੁਖਪਾਲ ਸਿੰਘ ਖੈਰਾ ਜੀ ਨੇ ਵੀ ਗੱਲ ਕੀਤੀ ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ ਪਰ ਪੁਲਿਸ ਨੇ ਸਿਰਫ ਸਾਨੂੰ ਕੱਲ ਇੱਕ ਮੁਲਾਜ਼ਮ ਦਿੱਤਾ ਏਐਸਆਈ ਸੁਖਦੇਵ ਸਿੰਘ ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ ਕੋਈ ਪੁਲਿਸ ਫੋਰਡ ਨਹੀਂ ਦਿੱਤੀ ਅਸੀਂ ਆਪਣੇ ਵਿਹਾਰ ਤੇ ਜਿਹੜੇ ਕੈਮਰੇ ਕੋਖਿਆ 11:52 ਮਿੰਟ ਤੇ ਪੁਲਾਤੋਂ ਨਿਕਲਦਾ ਉਸ ਤੋਂ ਬਾਅਦ BK ਇੱਕ ਹੈਗਾ ਵਾ ਕੀ ਬੋਲਦੇ ਨੂੰ ਸਟੋਰ ਹੈਗਾ ਉਥੋਂ ਨਿਕਲਦਾ ਫਿਰ 12:20 ਮਿੰਟ ਤੇ ਮੰਨ ਲਓ ਮਰਸੂਰ ਵਾਲਾ ਵੇਡ ਆ ਉੱਥੋਂ ਨਿਕਲਦਾ 12:20 ਤੇ ਸਾਰੀ ਪੜਤਾਲ ਅਸੀਂ ਆਪ ਕੀਤੀ ਸਾਨੂੰ ਪੁਲਸ ਨੇ ਕੋਈ ਸਪੋਰਟ ਨਹੀਂ ਕੀਤੀ ਜੇ ਸਾਨੂੰ ਪੁਲਸ ਨੇ ਉਦੋਂ ਦੀ ਸਪੋਰਟ ਕੀਤੀ ਨਾ ਸਾਡਾ ਭਰਾ ਵੱਜ ਜਾਣਾ ਸੀ ਸਰ ਜਿਹੜਾ ਪਤਾ ਲੱਗਾ ਕਿ ਉਥੇ ਫਤੂ ਢਿੰਗਾ ਰੋਡ ਤੇ ਕੋਈ ਗੱਡੀਆਂ ਚ ਇਹਨਾਂ ਨੂੰ ਕੁੱਟਮਾਰ ਕੀਤੀ ਗਈ ਇਸ ਬਾਰੇ ਕੋਈ ਪਤਾ ਹੈ ਸਾਨੂੰ ਹੁਣ ਪੁਲਸ ਨੇ ਦੱਸਿਆ ਵਾ ਫਤੂ ਢਿੰਗੇ ਜਿਹੜੇ ਹੈਗੇ ਨੇ ਮੈਡਮ ਹੈਗੇ ਨੇ ਐਸਐਚਓ ਨੇ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ 1.5 ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇਥੋਂ ਇਹ ਦੋ ਗੱਡੀਆਂ ਵਾਂ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ ਇੱਕ ਕਟਸ਼ਾ ਦੇ ਕਾਲੀ ਤੇ ਇੱਕ ਚਿੱਟੀ ਦੋ ਗੱਡੀਆਂ ਉੱਥੇ ਉਹ ਦੋ ਗੱਡੇ ਚ ਬੰਦੇ ਉਤਰਦੇ ਆ ਇਹਨਾਂ ਨੂੰ ਕੁੱਟਮਾਰ ਕਰਦੇ ਤੇ ਚੋਕ ਕੇ ਨੂੰ ਗੱਡੀ ਸੋਟ ਲੈਂਦੇ ਆ ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ ਜੇਕਰ ਪੁਲਿਸ ਨੂੰ ਇਸਦੀ ਦਾ ਪਤਾ ਸੀ ਤੇ ਪੁਲਿਸ ਨੇ ਇਸਦੀ ਨਿਕਵੈਰੀ ਕਿਉਂ ਨਹੀਂ ਕੀਤੀ ਸਾਡਾ ਇਹ ਸਵਾਲ ਹੈ ਤੇ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਣੇ ਹੋ ਸਾਡੇ ਸਾਡੇ ਸਰੋਂ ਟੈਕਸ ਜਾਂਦਾ ਗਵਰਨਮੈਂਟ ਨੂੰ ਸਾਡੇ ਸਰੋਂ ਟੈਕਸ ਜਾਂਦਾ ਅਸੀਂ ਟੈਕਸ ਭਰਦੇ ਆ ਗਵਰਨਮੈਂ ਮਿਹਰਬਾਨੀ ਕਰਕੇ ਮਾਮਾ ਦੇ ਪੁੱਤ ਬਚਾ ਲਿਆ ਕਰੋ ਸਰ ਕੋਈ ਲਾਕਡਾਊਨ ਸੀ ਇਹਨਾਂ ਵੀ ਇਹਨਾਂ ਦੀ ਕਿਸੇ ਨਾਲ ਕੋਈ ਲਾਕਡਾਊਨ ਨਹੀਂ ਹਾਂ ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ ਉਹ ਉਹਦੇ ਜਿਹੜੇ ਸਹੁਰੇ ਆ ਉਹਨਾਂ ਦੇ ਨਾਲ dissdood ਚੱਲਦਾ ਪਿਆ ਸੀ ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ 27 April ਨੂੰ ਸ੍ਰੀ ਹਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ ਇਹ ਲੈ ਉਹਨਾਂ ਸਰਪੰਚ ਜੀ ਉਹਨਾਂ ਨੂੰ ਲੈ ਗਏ ਹੀ ਉੱਥੋਂ ਭੈਣ ਨੂੰ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ 22 ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀ ਸਾਡਾ ਜਿਹੜਾ ਸ਼ੱਕ ਆ ਉਹਨਾਂ ਦੇ ਵੀ ਜਾਂਦਾ ਪਰ ਹੁਣ ਦੇਖਦੇ ਆਂ ਵੀ ਸਾਨੂੰ ਕੋਈ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਨਹੀਂ ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ ਤੁਸੀਂ ਕਹਿੰਨੇ ਕਿ ਆਂ ਆਮ ਪਬਲਿਕ ਦੀ ਸਰਕਾਰ ਆ ਆ ਪਬਲਿਕ ਨੂੰ ਇਨਸਾਫ ਮਿਲੂਗਾ ਪਰ ਸਾਨੂੰ ਨਹੀਂ ਜੇ ਮਿਲਿਆ ਸਾਨੂੰ 6 ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ ਉਮੀਦ ਕਰਦੇ ਆਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ ਜੇ ਤਾਂ ਸਵੇਰੇ ਸਾਨੂੰ ਫ ਕੀ ਜੀ ਡੈਡ ਬੋਡੀ ਇਹ ਦੀ ਸਮੈਲ ਕਰਦੀ ਆ ਰਹੀ ਹੈ ਮਲੇ ਜੀ ਕਿਹਾ ਉਹ ਦੇਖਾਇਆ ਡੈਡ ਬੋਡੀ ਨੂੰ ਸਾਣ ਚੱਤੀ ਹੈ ਅੱਛਾ ਜੀ ਸਾਣੇ ਹੋ ਰਹੀ ਸੀ ਤੇ ਪਰ ਵੀ ਜਦੋਂ ਲੋਕੇ ਤੋਂ ਕੋਈ ਸਪੈਸ ਹੈ ਪਸ ਪਸ ਬੜੀ ਲੇਟ ਵਾਲਾ ਚਾਹ ਕਿਤਾ ਆਪਣੀ ਚਾਹ ਕਿਤੇ ਉਹ ਤੇ ਪਰਸ ਮਿਲਿਆ ਪਰਸ ਤੋਂ ਅਧਾਰ ਕਾਰਡ ਜੇਤੋਂ ਉਹਨਾਂ ਦੇ ਫੈਮਲੀ ਦਾ ਕਨੈਕਟ ਕੀਤਾ ਗਿਆ ਹਾਂ ਫਿਰ ਉਹ ਜਿਹੜੀ ਸਰਾਰੀ ਉਹ ਕੋਲ ਜੈ ਸੰਧ ਠੀਕ ਹੈ ਸਰਾਰੀ ਹਾਂ ਸਰਾਰੀ ਉਹ ਤੋਂ ਆ ਗਿਆ ਉਹਨਾਂ ਨੇ ਚੈੱਕ ਹੁਣ ਅੱਛਾ ਲਿਖਿਆ ਵਾ ਤੇ ਉਹਨਾਂ ਦਾ ਚੀਜ਼ੋ ਕਰਦੇ ਨੇ ਇੱਕ ਪਨੋ ਲਾਸਟੋ ਮਿਲਿਆ ਇਹ ਸਾਨੂੰ ਉਹ ਮੁੰਡੀ ਮੋੜ ਤੋਂ ਇੱਕ ਐਚਪੀ ਪਟਾਵਾਂ ਤੇ ਹਾਂ ਬਤੂ ਬਿੰਗਤਾ ਥੋੜਾ ਅੱਗੇ ਜਾ ਜੇ ਇਹ ਬੋਟੀ ਆਪਣੇ ਦੋਸਤ ਨੂੰ ਮਿਲ ਜਾਵੇ ਰੋਟ ਸਰ ਜੀ ਮੋਦੀ ਮੋਰ ਤੋਂ ਪਿੱਛੇ ਠੀਕ ਹਦੋਂ ਆਪਾਂ ਕੋ ਦੋਗੇ ਕੀ ਪਰਿਵਾਰਕ ਮੈਂਬਰ ਕਹਿੰਦੇ ਸਾਡੀ ਬੰਦੀ ਲਾਸ਼ ਹੈ ਇਹ ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ ਅੱਛਾ ਜੀ ਜਰਨਾਮ ਸਿੰਘ ਸਰਦਾਰ ਜਰਨਾਮ ਸਿੰਘ ਕਿ ਇਹ ਜਿਹੜਾ ਲੜਕਾ ਵਾ ਇਹ ਵੀ ਮਦਰਲਾ ਤੇ ਮ੍ਰਿਤਕ ਦਾ ਨਾਮ ਕੀ ਹੈਗਾ ਯਾ ਸਾਂਤ ਸਿੰਘ ਮੁਤਾਬਕ ਆਧਾਰ ਕਾਰਡ ਤੇ ਉਹ ਕੀ ਇਹ ਕਾਰਵਾਈ ਪਈ ਅਗਲੀ ਕਾਰਵਾਈ ਹੋਣਾ ਹੈ ਜਿਨ੍ਹਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਸਕੀ ਸੀ ਪਹਿਲਾਂ ਇਹਨਾਂ ਨਾਲ ਪੁੱਛੀ ਵਿਖਾਵ ਕੀ ਇਹ ਜਦ ਹਲਾਕ ਕਿੱਥੇ ਕਿੱਥੇ ਜੌਬ ਕਰਦਾ ਸੀ ਜਿੱਦਾਂ ਇਹਨਾਂ ਦੱਸਣ ਦਾ ਰਹਿ ਗਿਆ ਕਿ ਬਿਸ਼ੋਰ ਕੋਲਾਕਾ ਠੀਕ ਹੈ ਜੀ ਗਤਕ ਸਿਖਾਉਣ ਦੇ ਟੀਚਰ ਸੀ ਹੋਣਾ ਅੰਨ ਦੇ ਈੜਿਆ ਵੀ ਬਲਾਸ ਜਿਹੜੇ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਕਾਰਵਾਈ ਨਹੀਂ ਆ ਮਰਚੀ ਲੱਗ ਗਈ ਸੂਰ ਮਿਲ ਕੇ ਸਾਰੇ ਆਪਾਂ ਨੂੰ ਇਕੱਠੇ ਮਿਲ ਕੇ ਆਦੇ ਆਵੇ ਮਿੰਟ ਪਿੱਛੇ ਹੋ